ਗੈਸ ਦੇ ਗੋਲਿਆਂ ਦੇ ਅੱਗੇ ਖੜ੍ਹਾ ਕਰਾਂ। ਗੱਲ ਪਹਿਲਾਂ ਹੀ ਨਿਬੜ ਜੇ ਤਾਂ ਚੰਗਾ, ਪਰ ਨਹੀਂ ਨਿਬੜ ਸਕੀ। ਤੇ ਅੱਜ ਖਨੌਰੀ ਬਾਰਡਰ ਤੇ ਇੱਕ ਘਟਨਾ ਹੋਈ, ਇੱਕੀ ਸਾਲ ਦਾ ਸ਼ੁਭਕਰਨ, ਉਹਦੀ ਮੌਤ ਹੋ ਗਈ। ਮੈਂ ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀਡੀਓ ਦੇਖੀ ਤਾਂ ਮੇਰੇ ਰੌਂਗਟੇ ਖੜ੍ਹੇ ਹੋ ਗਏ, ਮੈਨੂੰ ਬਹੁਤ ਦੁੱਖ ਹੋਇਆ ਦਿਲੋਂ। ਇੱਕੀ ਸਾਲ ਦੀ ਉਮਰ 'ਚ ਸ਼ੁਭਕਰਨ ਦੋ ਕਿੱਲਿਆਂ ਦਾ ਮਾਲਕ ਹੈ। ਮਾਤਾ ਦੀ ਪਹਿਲਾਂ ਹੀ ਡੈਥ ਹੋ ਗਈ ਸੀ, ਦਾਦੀ ਨੇ ਪਾਲਿਆ, ਦੋ ਭੈਣਾਂ ਦਾ ਇਕੱਲਾ ਭਾਈ, ਬੱਲੋ ਪਿੰਡ। ਉਹਨੂੰ ਉੱਥੇ ਜਾਣ ਦੀ ਲੋੜ ਕੀ ਪੈ ਗਈ? ਜਾਂ ਜੇ ਜਾਂਦਾ ਸੀ ਤਾਂ ਉਹ ਦਿੱਲੀ ਚੱਲਿਆ ਸੀਗਾ, ਉਹਨੂੰ ਖਨੌਰੀ ਜਾਂ ਸਿੰਘ ਸ਼ੰਭੂ ਕਿਉਂ ਰੁਕਣਾ ਪੈ ਗਿਆ? ਉਹ ਦਿੱਲੀ ਜਾਣਾ ਚਾਹੁੰਦੇ ਨੇ। ਦੇਖੋ, ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਨੱਬੇ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਤੇ ਉਸ ਆਜ਼ਾਦੀ ਨੂੰ ਕਾਇਮ ਰੱਖਣ ਲਈ ਵੀ ਅੱਜ ਅਸੀਂ ਕੁਰਬਾਨੀਆਂ ਸਭ ਤੋਂ ਵੱਧ ਦੇ ਰਹੇ ਹਾਂ। ਕੀ ਅਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ? ਸ਼ੁਭਕਰਨ ਦੇ ਪਰਿਵਾਰ ਨਾਲ ਮੈਂ ਹਮਦਰਦੀ ਪ੍ਰਗਟ ਕਰਦਾ। ਮੈਂ ਸ਼ੁਭਕਰਨ ਨੂੰ ਵਾਪਸ ਤਾਂ ਲਿਆ ਨਹੀਂ ਸਕਦਾ, ਪਰ ਇੰਨਾ ਕੁ ਮੈਂ ਅਸ਼ੋਰ ਕਰ ਸਕਦਾ, ਇੰਨਾ ਕੁ ਮੈਂ ਗਰੰਟੀ ਦਿੰਦਾ ਕਿ ਇਸ ਪਰਿਵਾਰ ਦੇ ਨਾਲ ਖੜੂੰਗਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਕਿਉਂਕਿ ਦੋ ਭੈਣਾਂ ਨੇ ਤੇ ਜੋ ਵੀ ਪਰਿਵਾਰ ਨੂੰ ਚਾਹੀਦਾ ਹੋਊਗਾ ਆਰਥਿਕ ਸਹਾਇਤਾ ਵੱਧ ਤੋਂ ਵੱਧ, ਤੇ ਨਾਲ ਭੈਣਾਂ ਨੂੰ ਪੜ੍ਹਾਉਣਾ ਹੈ, ਵੱਡੀਆਂ ਨੇ ਛੋਟੀਆਂ ਨੇ, ਮੈਨੂੰ ਹਜੇ ਪਤਾ ਨਹੀਂ ਇਸ ਬਾਰੇ ਲੱਗਿਆ। ਬਾਕੀ ਨਾਲ ਦੀ ਨਾਲ ਇਹ ਵੀ ਮੈਂ ਐਲਾਨ ਕਰਨਾ ਚਾਹੁੰਦਾ ਕਿ ਪਰਚਾ ਵੀ ਹੋਊਗਾ, ਪੋਸਟਮਾਰਟਮ ਤੋਂ ਬਾਅਦ ਪਰਚਾ ਕਰਕੇ ਜਾਂਚ ਕਰਾਂਗੇ, ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭ ਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ, ਕਿਉਂਕਿ ਦੋ ਕਿੱਲਿਆਂ ਦਾ ਮਾਲਕ ਸ਼ੁਭਕਰਨ ਕੋਈ ਫੋਟੋਆਂ ਖਿਚਾਉਣ ਨਹੀਂ ਆਇਆ ਸੀ, ਕੋਈ ਵੀਡੀਓ ਬਣਾਉਣ ਨਹੀਂ ਆਇਆ ਸੀ, ਉਹ ਆਪਣੇ ਦੋ ਕਿੱਲਿਆਂ ਨੂੰ ਬਚਾਉਣ ਆਇਆ ਸੀ ਜਾਂ ਦੋ ਕਿੱਲਿਆਂ ਦੀ ਕਮਾਈ ਦਾ ਮੁੱਲ, ਜਿਹੜੀ ਫਸਲ ਹੈ ਉਹਦਾ ਮੁੱਲ ਮੰਗਣ ਆਇਆ ਸੀ। ਇਸ ਮਾਮਲੇ 'ਚ ਪੰਜਾਬ ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਖੜ੍ਹੀ ਹੈ।